ਅੱਜ ਬੜਾ ਹੀ ਪਵਿੱਤਰ ਦਿਹਾੜਾ ਵਾ ਕਿ ਗਣਤੰਤਰ ਦਿਵਸ ਜਿਹੜਾ ਵਾ 75ਵਾਂ, ਅਸੀਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਰਸ਼, ਡਾਕਟਰ ਅੰਬੇਡਕਰ ਸੰਘਰਸ਼ ਮੋਰਚਾ ਅਤੇ ਸਾਡਾ ਮੁੱਖ ਦਫ਼ਤਰ ਜਿਹੜਾ ਨਗਰ ਨਿਗਮ ਕਰਮਚਾਰੀ ਯੂਨੀਅਨ ਦਾ ਸਾਡਾ ਮੁੱਖ ਦਫ਼ਤਰ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਣਤੰਤਰ ਦਿਵਸ ਜਿਹੜਾ ਵਾ ਬੜੇ ਹੀ ਸ਼ਰਧਾ ਪੂਰਵਕ ਜ਼ੋਨ ਏ ਦੇ ਵਿੱਚ ਮਾਤਾ ਰਾਣੀ ਚੌਕ, ਜੋ ਕਿ ਸਾਡਾ ਮੁੱਖ ਦਫ਼ਤਰ, ਇੱਥੇ ਮਨਾਇਆ ਜਾ ਰਿਹਾ ਵਾ ਔਰ ਜਿਹਦਾ ਆਯੋਜਨ ਸਾਡੇ ਬਹੁਤ ਹੀ ਸਤਿਕਾਰਯੋਗ ਭਾਵਾਦਰਸ਼ ਦੇ ਯੂਨੀਅਨ ਦੇ ਅਤੇ ਮੋਰਚੇ ਦੇ ਸਾਰੇ ਹੀ ਸਤਿਕਾਰਯੋਗ ਵੀਰਾਂ ਨੇ ਮਿਲ ਕੇ ਕਰਿਆ ਵਾ। ਮੈਂ ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਵਾਂ, ਕਿਉਂਕਿ 75ਵਾਂ ਗਣਤੰਤਰ ਦਿਵਸ ਅਸੀਂ ਮਨਾ ਰਹੇ ਹਾਂ ਔਰ ਅੱਜ ਦੇ ਦਿਨ ਸਾਡਾ ਸੰਵਿਧਾਨ ਜਿਹੜਾ ਵਾ ਉਹ ਲਾਗੂ ਹੋਇਆ ਸੀ ਔਰ ਸਹੀ ਮਾਇਨੇ 'ਚ 5000 ਸਾਲ ਦੀ ਗੁਲਾਮੀ ਤੋਂ ਬਾਅਦ ਜਿਹੜਾ ਦਬਿਆ ਕੁਚਲਿਆ ਸਮਾਜ ਹੈ, ਗਰੀਬ ਸਮਾਜ ਹੈ ਔਰ ਖਾਸ ਕਰਕੇ ਮੈਂ ਸਮਝਦਾ ਕਿ ਦਲਿਤ ਸਮਾਜ, ਉਹਦੇ ਬਾਰੇ ਜੋ ਸੰਵਿਧਾਨ, ਸਾਡੇ ਦੇਸ਼ ਦਾ ਜੋ ਸੰਵਿਧਾਨ ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਲਿਖ ਕੇ ਦੇਸ਼ ਦੇ ਉਸ ਵੇਲੇ ਦੇ ਡਾਕਟਰ ਰਜਿੰਦਰ ਪ੍ਰਸਾਦ ਜੀ, ਜੋ ਸਾਡੇ ਰਾਸ਼ਟਰਪਤੀ ਸੀ, ਉਹਨਾਂ ਦੇ ਹਵਾਲੇ ਕਰਿਆ ਸੀ ਔਰ ਅੱਜ 26 ਜਨਵਰੀ 1950 ਨੂੰ ਉਹ ਲਾਗੂ ਹੋਇਆ ਸੀ। ਔਰ ਮੈਂ ਸਭ ਤੋਂ ਪਹਿਲਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੂੰ ਔਰ ਉਸ ਵੇਲੇ ਦੇ ਸਾਰੇ ਹੀ ਮਨੀਸ਼ੀਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਮੈਂ ਕਿ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਹੈ, ਉਹ ਸਭ ਤੋਂ ਸ਼ਕਤੀਸ਼ਾਲੀ ਔਰ ਸਭ ਤੋਂ ਪਵਿੱਤਰ ਜਿਹੜਾ ਵਾ ਸੰਵਿਧਾਨ ਸਾਡੇ ਭਾਰਤ ਦਾ ਵਾ, ਜਿਹਦੇ ਵਿੱਚ ਹਰ ਸਮਾਜ ਨੂੰ, ਹਰ ਧਰਮ ਨੂੰ ਬਰਾਬਰ ਦਾ ਮਾਨ ਅਤੇ ਸਨਮਾਨ ਮਿਲਦਾ ਵਾ, ਸਾਨੂੰ ਆਪਣੇ ਮੁਤਾਬਕ ਜੀਣ ਦਾ ਅਧਿਕਾਰ ਮਿਲਦਾ ਵਾ। ਔਰ ਅੱਜ ਦੇ ਟਾਈਮ ਹੀ ਸਾਨੂੰ ਵੋਟ ਦਾ ਜਿਹੜਾ ਅਧਿਕਾਰ ਮਿਲਿਆ ਸੀ। ਇਸ ਵੋਟ ਦਾ ਅਧਿਕਾਰ ਜਿਹੜਾ ਇੱਕ ਗਰੀਬ ਮਜ਼ਦੂਰ ਤੋਂ ਲੈ ਕੇ ਇੱਕ ਅਮੀਰ ਜਿਹੜਾ ਉਦਯੋਗਪਤੀ ਆ, ਉਹਨੂੰ ਬਰਾਬਰ ਦਾ ਜਿਹੜਾ ਵੋਟ ਦਾ ਅਧਿਕਾਰ ਮਿਲਿਆ ਸੀ। ਔਰ ਉਹਦੇ ਕਰਕੇ ਹੀ ਅੱਜ ਸਾਡੇ ਦੇਸ਼ ਦੇ ਵਿੱਚ ਸਾਡੇ ਐਮਐਲਏ, ਸਾਡੇ ਲੋਕ ਸਭਾ ਮੈਂਬਰ, ਸਾਡਾ ਚੀਫ ਮਿਨਿਸਟਰ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉਹ ਚੁਣਿਆ ਜਾਂਦਾ ਵਾ। ਔਰ ਸੰਵਿਧਾਨ ਦੇ ਵਿੱਚ ਹਰ ਤਰ੍ਹਾਂ ਦੀ ਵਿਵਸਥਾ ਜਿਹੜੀ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਰੱਖੀ ਹੈ। ਇਸ ਕਰਕੇ ਮੈਂ ਅੱਜ ਦੇ ਪਵਿੱਤਰ ਦਿਹਾੜੇ ਤੇ ਜਿੱਥੇ ਆਪਣੇ ਵੱਲੋਂ ਮੈਂ ਨਰੇਸ਼ ਧੀਂਗਾਨ, ਚੇਅਰਮੈਨ ਨਗਰ ਨਿਗਮ ਕਰਮਚਾਰੀ ਯੂਨੀਅਨ ਅਤੇ ਰਾਸ਼ਟਰੀ ਨਿਰਦੇਸ਼ਕ ਭਾਰਤੀ ਵਾਲਮੀਕੀ ਧਰਮ ਸਮਾਜ, ਜਿੱਥੇ ਸਾਰੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਮੈਂ, ਉੱਥੇ ਸਾਰਿਆਂ ਨੂੰ ਅੱਜ ਦੇ ਦਿਨ ਤੇ ਇਹ ਬੇਨਤੀ ਵੀ ਕਰਨਾ ਚਾਹੁੰਦਾ ਮੈਂ ਕਿ ਕੋਈ ਵੀ ਸਰਕਾਰ ਜਿਹੜੀ ਬਣਦੀ ਹੈ, ਸੰਵਿਧਾਨ ਦੇ ਮੁਤਾਬਕ ਉਹ ਤੁਹਾਨੂੰ ਵੱਧ ਤੋਂ ਵੱਧ 5 ਸਾਲ ਲਈ ਮੂਰਖ ਬਣਾ ਸਕਦੀ ਆ, ਕਿਉਂਕਿ ਬਹੁਤ ਸਾਰੇ ਰਾਜਨੇਤਾ ਜਿਹੜੇ ਆ, ਅੱਜ ਵੀ ਝੂਠੇ ਵਾਅਦੇ ਕਰ ਲੈਂਦੇ ਆ, ਵੋਟਾਂ ਦੇ ਟਾਈਮ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਲਾਰੇ ਲਾਉਂਦੇ ਆ, ਪਰ ਉਹ 5 ਸਾਲਾਂ ਦੇ ਵਿੱਚ ਉਹਨੂੰ ਲਾਗੂ ਕਰਨ ਦੇ ਵਿੱਚ ਆਨਾਕਾਨੀ ਕਰਦੇ ਆ। ਤੇ ਜਿਹੜੇ ਕੋਈ ਝੂਠੇ ਲਾਰੇ ਲਾਉਣ ਵਾਲੇ, 5 ਸਾਲ ਬਾਅਦ ਫਿਰ ਤੁਹਾਨੂੰ ਮੌਕਾ ਮਿਲਦਾ ਵਾ, ਉਸ ਵੋਟ ਦਾ ਸਹੀ ਇਸਤੇਮਾਲ ਕਰਿਆ ਕਰੋ। ਇਹ ਸੰਵਿਧਾਨ ਸਾਡਾ ਸਾਨੂੰ ਰਾਈਟਸ ਦਿੰਦਾ ਵਾ ਔਰ ਪਰਮ ਪੂਜਨੀਯ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਇਹੋ ਜਿਹੀ ਵਿਵਸਥਾ ਬਣਾਈ ਹੈ। ਇਸ ਕਰਕੇ ਮੈਂ ਫੇਰ ਆਪਣੇ ਵੱਲੋਂ ਸਾਰਿਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ ਵਾਂ। ਜੈ ਭੀਮ, ਜੈ ਭਾਰਤ।
ਮਨੋਜ ਚੌਹਾਨ, ਮੈਂ ਭਾਵਾ ਦਾਸ ਤੋਂ ਪੰਜਾਬ ਪ੍ਰਧਾਨ ਵਪਾਰ ਸੈੱਲ। ਨਰੇਸ਼ ਧੀਂਗਾਨ ਦੇ ਝੰਡਾ ਲਹਿਰਾਉਣ ਤੇ ਲੱਖ ਲੱਖ ਵਧਾਈ ਦਿੰਦੇ ਆ। ਸਾਡੇ ਦਫ਼ਤਰ ਚੋਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ। ਉਹ ਆਪਣੇ ਸਮਾਜ ਨੂੰ ਅੱਗੇ ਚੱਕ ਕੇ ਰੱਖਦੇ ਆ, ਬਹੁਤ ਵਧੀਆ ਉਪਰਾਲਾ ਕਰਦੇ ਰਹਿੰਦੇ ਸਾਡੇ ਧੀਂਗਾਨ ਸਾਹਿਬ, ਚੇਅਰਮੈਨ ਸਾਡੇ ਭਾਵਾ ਦਾਸ ਦੇ। ਲੱਖ ਲੱਖ ਵਧਾਈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।